ਇੱਕ ਜਿਹੜੀ ਖਬਰ ਹਰਜੋਤ ਸਿੰਘ ਜੀ ਓਕਲਾਹੋਮਾ ਦੀ ਸਿਟੀ ਤੋਂ ਆ ਰਹੀ ਸੀ, ਜਿੱਥੇ ਇੱਕ ਪਰਿਵਾਰ ਨੂੰ ਆਈਸ ਏਜੰਟਸ ਨੇ, ਆਈਸ ਦੀ ਰੇਡ ਨੇ ਕਹਿੰਦੇ ਵੀ ਪੂਰੀ ਤਰ੍ਹਾਂ ਟਰਾਮਾਟਾਈਜ਼ ਕਰ ਦਿੱਤਾ। ਇਸ ਪਰਿਵਾਰ ਦੇ ਵਿੱਚ ਬੀਬੀਆਂ ਰਹਿੰਦੀਆਂ ਸੀ, ਇੱਕ ਬੀਬੀ ਸੀ ਤੇ ਨਾਲ ਉਸ ਦੀਆਂ ਜਿਹੜੀਆਂ ਲੜਕੀਆਂ ਰਹਿੰਦੀਆਂ ਸੀਗੀਆਂ, ਕੁੜੀਆਂ ਰਹਿੰਦੀਆਂ ਸੀ। ਰਾਤ ਦਾ ਵਕਤ ਸੀ ਤੇ ਕਹਿੰਦੇ ਆਈਸ ਵਾਲੇ ਦਰਵਾਜ਼ਾ ਭੰਨ ਕੇ ਜਿਹੜੇ ਉਹ ਅੰਦਰ ਆ ਗਏ। ਉਹ ਰੋਂਦੀ ਕੁਰਲਾਉਂਦੀ ਜਿਹੜੀ ਉਹ ਦੱਸ ਰਹੀ ਸੀ, ਕਹਿੰਦੇ ਵੀ ਸਾਨੂੰ ਸਮਝ ਨਹੀਂ ਸੀ ਆ ਰਹੀ ਵੀ ਸਾਡੇ ਨਾਲ ਬਣ ਕੀ ਜਿਹੜਾ ਹੋ ਗਿਆ ਹੈਗਾ ਆ। ਮਰੀਸਾ ਇਸ ਬੀਬੀ ਦਾ ਨਾਮ ਆ, ਉਹ ਬੱਚਿਆਂ ਦੀ ਜਿਹੜੀ ਮਾਂ ਆ, ਉਸਨੇ ਕੀਤਾ। ਉਹਨੇ ਉਹਨੇ ਦੱਸਿਆ ਵੀ ਜਿਹੜੇ ਲੋਕ ਰੇਡ ਮਾਰਨ ਲਈ ਆਏ, ਉਹ ਕਹਿੰਦੇ ਵੀ ਅਸੀਂ ਫੈਡਰਲ ਏਜੰਟਸ ਆ, ਯੂ ਐਸ ਮਾਰਸ਼ਲ, ਆਈਸ ਤੇ ਐਫ ਬੀ ਆਈ ਦੇ ਨਾਲ ਸੰਬੰਧਿਤ ਹੈਗੇ ਆ। ਆ ਉਹ ਕਹਿੰਦੇ ਵੀ ਤੁਸੀਂ ਫੜਨ ਕਿਹਨੂੰ ਆਏ ਆ, ਚੱਕਰ ਕੀ ਜਿਹੜਾ ਉਹ ਚੱਲ ਰਿਹਾ ਆ। ਜਿਹੜੇ ਏਜੰਟਸ ਆ ਉਹਨਾਂ ਦੇ ਕੋਲ ਉਸ ਘਰ ਦਾ ਸਰਚ ਵਾਰੰਟ ਜਿਹੜਾ ਉਹ ਸੀਗਾ, ਪਰ ਜਿਨ੍ਹਾਂ ਦੇ ਨਾਮ ਲਿਖੇ ਸੀਗੇ ਉਹ ਉਸ ਥਾਂ ਦੇ ਉੱਤੇ ਰਹਿੰਦੇ ਨਹੀਂ ਸੀਗੇ। ਕੁਝ ਸਮਾਂ ਪਹਿਲਾਂ ਹੀ ਇਹ ਜਿਹੜੀ ਬੀਬੀ ਤੇ ਉਸ ਦੀਆਂ ਜਿਹੜੀਆਂ ਬੇਟੀਆਂ ਆ ਉਹ ਉੱਥੇ ਜਿੰਨਾ ਉਹਨਾਂ ਨੇ ਰਹਿਣਾ ਸ਼ੁਰੂ ਕੀਤਾ ਸੀ। ਜਿਹੜੇ ਪਹਿਲਾਂ ਬੰਦੇ ਰਹਿੰਦੇ ਸੀ ਉਹ ਉਸ ਘਰ ਨੂੰ ਛੱਡ ਕੇ ਜਾ ਚੁੱਕੇ ਸੀਗੇ। ਇਹ ਸਿਟੀਜ਼ਨ ਸੀਗੇ ਚਾਰੇ ਦੇ ਚਾਰੇ, ਪਰ ਕਹਿੰਦੇ ਫਿਰ ਵੀ ਸਾਡੇ ਨਾਲ ਇਸ ਤਰੀਕੇ ਦਾ ਜਿਹੜਾ ਉਹ ਧੱਕਾ ਜਿਹੜਾ ਉਹ ਹੋ ਗਿਆ। ਲੋਕਾਂ ਨੇ ਇਸ ਚੀਜ਼ ਦਾ ਖਾਸਾ ਜਿਹੜਾ ਓਕਲਾਹੋਮਾ ਦੇ ਵਿੱਚ ਸ਼ਹਿਰ ਦੇ ਵਿੱਚ ਇਸ ਦਾ ਬੁਰਾ ਮਨਾਇਆ। ਕਹਿੰਦੇ ਵੀ ਇੱਕ ਘਰ ਦੇ ਵਿੱਚ ਜਿੱਥੇ ਉਹਨਾਂ ਨੇ ਨਵਾਂ ਫਰੈਸ਼ ਸਟਾਰਟ ਕਰਨਾ ਸੀ, ਉਹ ਨਾਈਟਮੇਅਰ ਦੇ ਤੌਰ ਦੇ ਵਿੱਚ ਉਹ ਬਦਲ ਗਿਆ। ਘਰ ਦੇ ਵਿੱਚ ਰੇਡ ਮਾਰੀ, ਫੋਨ, ਲੈਪਟਾਪ, ਸੇਵਿੰਗਸ ਜੋ ਕੁਝ ਵੀ ਸੀਗਾ ਉਹ ਸਾਰਾ ਕੁਝ ਕਹਿੰਦੇ ਵੀ ਜ਼ਬਤ ਕਰਕੇ ਇਹ ਜਿਹੜੇ ਏਜੰਟਸ ਆ ਆਪਣੇ ਨਾਲ ਲੈ ਗਏ ਆ। ਬਾਅਦ ਦੇ ਵਿੱਚ ਆਈਸ ਵਾਲਿਆਂ ਨੇ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਮੰਨਿਆ, ਹਾਂ ਸਾਡੇ ਕੋਲੋਂ ਗਲਤੀ ਹੋ ਗਈ ਆ। ਇਹ ਪਹਿਲੀ ਵਾਰ ਅਜਿਹਾ ਨਹੀਂ ਹੋਇਆ ਵੀ ਕਿਸੇ ਇੱਕ ਸਿਟੀਜ਼ਨ ਨੂੰ ਜਾਂ ਸਿਟੀਜ਼ਨ ਦੇ ਪਰਿਵਾਰ ਨੂੰ ਜਾਂ ਗਲਤ ਥਾਂ ਦੇ ਉੱਤੇ ਜਿਹੜਾ ਉਹ ਪਹੁੰਚ ਕੇ ਜਾਂ ਗਲਤ ਲੋਕਾਂ ਦੇ ਪਿੱਛੇ ਜਿਹੜਾ ਉਹ ਜਾ ਕੇ ਉਹਨਾਂ ਨੂੰ ਉਹਨਾਂ ਨੇ ਡਿਟੇਨ ਜਾਂ ਇਸ ਤਰੀਕੇ ਦੇ ਨਾਲ ਤੰਗ ਪਰੇਸ਼ਾਨ ਜਿਹੜਾ ਉਹ ਕੀਤਾ ਜਿਹੜਾ ਉਹ ਹੋਵੇ। ਸੋ ਕਹਿੰਦੇ ਵੀ ਲੋਕਾਂ ਨੇ ਬਾਅਦ ਦੇ ਵਿੱਚ ਇਸ ਬੀਬੀ ਨੂੰ ਕਿਹਾ ਵੀ ਤੈਨੂੰ ਜਿੱਦਾਂ ਦੀ ਵੀ ਮਦਦ ਚਾਹੀਦੀ ਆ ਉਹ ਮੈਂ ਅਸੀਂ ਮਦਦ ਕਰਨ ਦੇ ਲਈ ਤਿਆਰ ਹਾਂ। ਉਹ ਕਹਿੰਦੇ ਵੀ ਇਸ ਟਾਈਮ ਸਾਨੂੰ ਕਿਸੇ ਵੀ ਤਰੀਕੇ ਦੀ ਮੋਨੀਟਰੀ ਜਿਹੜੀ ਆ ਉਹ ਦੀ ਜਿਹੜੀ ਉਹ ਜ਼ਰੂਰਤ ਨਹੀਂ ਹੈਗੀ। ਸੋ ਕਹਿੰਦੇ ਵੀ ਰੈਂਟ ਕੀਤਾ ਸੀਗਾ ਇਹ ਘਰ। ਜਿਹੜੇ ਹਰਜੋਤ ਸਿੰਘ ਜੀ ਦੱਸਿਆ ਗਿਆ ਵੀ ਜਿਸ ਉਸ ਸਰਚ ਵਾਰੰਟ ਦੇ ਉੱਤੇ ਜਿਨ੍ਹਾਂ ਚਾਰ ਜਣਿਆਂ ਦੇ ਨਾਮ ਸੀਗੇ ਉਹ ਪਹਿਲਾਂ ਉੱਥੇ ਰਹਿੰਦੇ ਸੀਗੇ, ਹੁਣ ਉੱਥੇ ਨਹੀਂ ਸੀ ਰਹਿੰਦੇ, ਪਰ ਇਹਨਾਂ ਦੇ ਕੋਲ ਤਾਜ਼ਾ ਜਾਣਕਾਰੀ ਨਾ ਹੋਣ ਕਰਕੇ ਇਸ ਪਰਿਵਾਰ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੇ ਘੜੀਸਿਆ। ਕਹਿੰਦੇ ਵੀ ਰਾਤ ਨੂੰ ਸੀਗੇ, ਸਭ ਨੂੰ ਹੀ ਪਤਾ ਵੀ ਲੋਕ ਕਿਸ ਤਰੀਕੇ ਦੇ ਨਾਲ ਰਾਤ ਨੂੰ ਰਿਲੈਕਸ ਹੋ ਕੇ ਜਿਹੜੇ ਉਹ ਸੁੱਤੇ ਹੁੰਦੇ ਆ ਤੇ ਅਚਨਚੇਤ ਜਦੋਂ ਦਰਵਾਜ਼ਾ ਭੰਨ ਕੇ ਕੋਈ ਬੰਦਾ ਅੰਦਰ ਆ ਜੇ ਜਾਂ ਉਹਨੂੰ ਦਰਵਾਜ਼ਾ ਖੜਕਾਉਣ ਲੱਗ ਜੇ, ਤੋੜਨ ਜਣਾ ਲੱਗ ਜਾਣ, ਤਾਂ ਫਿਰ ਉੱਥੇ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਬਣਦਾ। ਕਹਿੰਦੇ ਵੀ ਅ, ਅ, ਜਿਸ ਤਰੀਕੇ ਦੇ ਨਾਲ ਅਸੀਂ ਉੱਥੇ ਸੀਗੇ, ਮੇਰੇ ਘਰ ਵਾਲੇ ਨੇ ਵੀ ਕਦੀ ਮੇਰੇ ਬੱਚਿਆਂ ਨੂੰ ਉੱਦਾਂ ਨਹੀਂ ਸੀ ਦੇਖਿਆ, ਜੋ ਕਿ ਉਸ ਟਾਈਮ ਨਾਈਟ ਸੂਟਸ ਦੇ ਵਿੱਚ ਜਾਂ ਕਹਿੰਦੇ ਵੀ ਅੰਡਰ ਗਾਰਮੈਂਟਸ ਦੇ ਵਿੱਚ ਸੌਂ ਰਹੀਆਂ ਸੀ। ਜਿਸ ਤਰੀਕੇ ਦੇ ਨਾਲ ਉਹ ਰਾਤ ਦੇ ਘੁੱਪ ਹਨੇਰੇ ਚ ਆ ਕੇ ਉਹਨਾਂ ਨੇ ਇਹ ਇਹ ਜਿਹੜੀ ਰੇਡ ਆ ਉਹ ਮਾਰੀ ਆ ਤੇ ਕਹਿੰਦੇ ਵੀ ਅਸੀਂ ਬਹੁਤ ਜ਼ਿਆਦਾ ਇਸ ਟਾਈਮ ਹਿੱਲ ਚੁੱਕੇ ਆ, ਅੰਦਰੋਂ ਜਿਹੜੇ ਉਹ ਹਿੱਲ ਚੁੱਕੇ ਆ, ਜੋ ਸਿਚੁਏਸ਼ਨ ਸਾਡੇ ਨਾਲ ਵਾਪਰੀ ਆ। ਇਹ ਉਨੱਤੀ ਅਪ੍ਰੈਲ ਨੂੰ ਹਰਜੋਤ ਸਿੰਘ ਜੀ ਓਕਲਾਹੋਮਾ ਸਿਟੀ ਦੇ ਇੱਕ ਸਬਅਰਬ ਦੇ ਵਿੱਚ ਆਈਸ, ਐਫ ਬੀ ਆਈ ਨੇ ਅ, ਮਿਲ ਕੇ ਜਿਹੜੀ ਆ ਇਹਨਾਂ ਦੇ ਘਰੇ ਜਿਹੜਾ ਉਹ ਛਾਪਾ ਮਾਰਿਆ, ਜਿੱਥੇ ਗਲਤ ਬੰਦਿਆਂ ਨੂੰ ਇਹ ਭਾਲਦੇ ਰਹੇ।
ਜੀ ਬਿਲਕੁਲ, ਤੇ ਇਹ ਵੀ ਦੱਸਦੇ ਜਾਈਏ, ਤਿੰਨੇ ਬੱਚੇ ਤੇ ਜਿਹੜੀ ਉਹਨਾਂ ਦੀ ਮਦਰ ਆ, ਚਾਰੇ ਜਾਣੇ ਉਹ ਸਿਟੀਜ਼ਨ ਸੀਗੇ।
ਯਾ, ਸਿਟੀਜ਼ਨ।